ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਵਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਔਲਖ ਡੇਅਰੀ ਫਾਰਮ ਤੇ ਆਏ ਹਾਂ ਦੋਸਤੋ ਵੀਰ ਸ਼ੇਰੇ ਦੇ ਕੋਲ। ਜਿੱਦਾਂ ਕਿ ਪਹਿਲਾਂ ਵੀ ਕਾਫੀ ਵੀਡੀਓ ਆਪਾਂ ਇਸ ਘਰੋਂ ਪਾਈਆਂ ਨੇ ਦੋਸਤੋ। ਪਿੰਡ ਵਾਂ ਦੀ ਗੱਲ ਕਰ ਲਈਏ ਦੋਸਤੋ, ਨੇੜੇ ਪਿੰਡ ਕਮਾਲਪੁਰ ਸ਼ਿਬਾਜਪੁਰ ਅੱਡਾ ਲੱਗਦਾ ਬਿਲਕੁਲ ਨਜ਼ਦੀਕ, ਤੇ ਤਰਨਤਾਰਨ ਸਾਹਿਬ ਤੋਂ ਕੋਈ ਵੀਰ ਆ ਰਿਹਾ ਤੇ ਸੋਲਾਂ ਸਤਾਰਾਂ ਕਿਲੋਮੀਟਰ ਦੀ ਦੂਰੀ ਆ ਪਿੰਡ ਵਾਂ ਦੀ। ਅੱਜ ਤਾਂ ਤਰੀਕ ਜਿਹੜੀ ਹੈ ਦੋਸਤੋ ਤੁਸੀਂ ਨੋਟ ਕਰ ਲਓ, ਤਰੀਕ ਕਨਫਰਮ ਕਰਾ ਦਿੰਦੇ ਹਾਂ। ਅੱਜ ਆਪਾਂ ਅੱਠ ਮਾਰਚ, ਸਮਾਂ ਕੋਈ ਸ਼ਾਮ ਦੇ ਦੋ ਕੁ ਵਜੇ ਦਾ। ਪਹਿਲਾਂ ਵੀ ਤੁਹਾਨੂੰ ਇਸ ਘਰੋਂ ਆਪਾਂ ਕਾਫੀ ਚੰਗੀਆਂ ਦਿਖਾਈਆਂ ਨੇ। ਅੱਜ ਵੀ ਤਕਰੀਬਨ ਪੰਜ ਜਿਹੜੇ ਪਸ਼ੂ ਆ, ਪੰਜ ਐਨੀਮਲ ਨੇ, ਉਹ ਵਹਿੜਾਂ ਨੇ, ਇੱਕ ਲਾਸਟ ਵਿੱਚ ਤੋਕੜ ਗੱਬਣ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਵਾਂਗੇ, ਠੀਕ ਹੈ ਜੀ। ਤੇ ਆਪਣਾ ਘਰੇ ਆਣ ਕੇ ਦੋਸਤੋ ਤਸੱਲੀ ਤੁਸੀਂ ਕਰਨੀ ਹੈ, ਜਿਹੜੇ ਪਸ਼ੂ ਸੂਏ ਸੁਬਾਏ ਆ ਚੋ ਕੇ ਤਸੱਲੀ ਕਰ ਲਿਓ। ਗੱਭਣ ਪਸ਼ੂ ਜੇਕਰ ਕੋਈ ਵੀਰ ਲੈ ਕੇ ਜਾ ਰਿਹਾ ਤੇ ਚੌਂ ਥਣਾਂ ਦਾ ਦਾ ਜਿਹੜਾ ਦੋਸਤੋ ਤਿੱਪ ਕੇ ਤਸੱਲੀ ਜ਼ਰੂਰ ਕੀਤੀ ਜਾਵੇ। ਆਓ ਲੈਂਦੇ ਹਾਂ ਬਥੇਰੇ ਡਿਟੇਲ, ਵੀਰ ਸ਼ੇਰੇ ਦੇ ਨਾਲ ਗੱਲਬਾਤ ਕਰਕੇ ਪੁੱਛਦੇ ਹਾਂ ਕੀ ਇਨਫੋਰਮੇਸ਼ਨ ਨੇ ਅੱਜ ਇਸ ਪਸ਼ੂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ? ਠੀਕ ਠਾਕ?
ਬਹੁਤ ਵਧੀਆ, ਬਹੁਤ ਵਧੀਆ ਵੀਰ ਜੀ।
ਆਪਣਾ ਚੈਨਲ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਵੀਰ ਜੀ। ਸ਼ੇਰੇ ਵੀਰ ਸਤਿ ਸ੍ਰੀ ਅਕਾਲ। ਅੱਛਾ ਸ਼ੇਰੇ ਵੀਰ, ਪਸ਼ੂ ਅੱਜ ਆਪਣੇ ਕੋਲ ਟੋਟਲ ਛੇ ਨਗ ਨੇ, ਪੰਜ ਵਹਿੜਾਂ ਨੇ, ਤੇ ਪੰਜਾਂ ਵਹਿੜਾਂ ਦੀ ਜੇਕਰ ਆਪਾਂ ਡਿਟੇਲ ਦੀ ਗੱਲ ਕਰ ਲਈਏ, ਸੂਈਆਂ ਕਿੰਨੀਆਂ, ਗੱਭਣ ਕਿੰਨੀਆਂ ਜੀ?
ਹਾਂਜੀ, ਦੋ ਸੂਈਆਂ ਜੇ ਭਾਜੀ, ਤਿੰਨ ਗੱਬਣਾ ਜੇ।
ਹਾਂ ਠੀਕ ਹੈ ਜੀ। ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ। ਪਹਿਲਣ ਵੱਛੀ ਹੈ, ਪਹਿਲਣ ਸੂਈ ਹੈ ਨਾ ਇਹ,
ਹਾਂਜੀ, ਪਹਿਲਣਾ ਜੀ ਸੂਈ ਹੈ ਭਾਜੀ, ਇਹ ਤਾਜੀ ਸੂਈ ਹੈ, ਚੌਥੇ ਕੁ ਦਿਨ ਦੀ ਸੂਈ ਆ ਉਹ ਬੱਚਾ ਇਹਦਾ।
ਮਗਰ ਬੱਚਾ ਆ ਗਿਆ।
ਹਾਂਜੀ,
ਲਓ ਜੀ, ਪਹਿਲਾ ਸੂਆ ਦੋਸਤੋ, ਚਾਰ ਕੁ ਦਿਨਾਂ ਦੀ ਸੂਈ, ਮਗਰ ਬੱਚਾ ਮੇਲ ਕਾਫ ਆ।
ਜਾਤ ਬਰੀਡ ਵੇਖੋ ਬੱਚੀ ਦੀ।
ਲਓ ਵੀ ਨਸਲ ਬਰੀਡ ਤੁਸੀਂ ਵੇਖ ਕੇ ਚੈੱਕ ਕਰੋ, ਬਿਲਕੁਲ ਛੋਟਾ ਜਿਹਾ ਫੇਸ ਆ, ਛੋਟੇ ਜਿਹੇ ਕੰਨ, ਠੀਕ ਹੈ ਜੀ। ਰੰਗ ਪ੍ਰਿੰਟ ਬਹੁਤ ਇਹ ਵੀਰ ਵੇਖ ਕੇ ਜੱਜਮੈਂਟ ਕਰ ਲੈਣਗੇ ਵੀ ਰੰਗ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ, ਠੀਕ ਆ। ਅੱਛਾ ਵੀਰ ਸ਼ੇਰੇ, ਅੱਜ ਚਾਰਾਂ ਕੁ ਦਿਨਾਂ ਦੀ ਸੂਈ ਹੈ, ਬੌਲੇ ਤੋਂ ਬਾਹਰ ਆ ਗਈ ਸਮਝ ਲਈਏ।
ਆ ਜਾ ਆ ਜਾ। ਆ ਬੌਲਾ ਹੀ ਗਿਣ ਲਓ, ਬੌਲਾ ਮੰਨ ਲਓ ਚੌਥੇ ਕੁ ਦਿਨ ਦੀ ਸੂਈ ਜੇ ਅੱਜ,
ਠੀਕ ਆ ਜੀ। ਤੇ ਕਿੰਨਾ ਕੁ ਦੋ ਡੰਗ ਤਿੰਨ ਡੰਗ ਦੀ ਤੁਸੀਂ ਚਵਾਈ ਚਾਰ ਡੰਗ ਕੀਤੀ ਹੋਊਗੀ, ਕਿੰਨਾ ਕੁ ਕਾਊਂਟ ਕੀਤਾ?
ਬਾਰਾਂ ਕੁ ਲੀਟਰ ਬੌਲਾ ਹੀ ਹੈ ਜੀ।
ਬਾਰਾਂ ਕੁ, ਠੀਕ ਆ।
ਹਾਂ, ਬਾਕੀ ਹੁਣ ਟਾਈਮ ਅਜੇ ਹੋਇਆ ਨਹੀਂ, ਚੁਆਈ ਦੇ ਟਾਈਮ ਨੂੰ ਤਾਂ ਬਹੁਤ ਜ਼ਿਆਦਾ ਚੰਗੀ ਬਣਦੀ ਹੈ ਵੱਛੀ।
ਲਓ ਜੀ। ਸੋ ਦੋਸਤੋ ਹਜੇ ਸਮਾਂ ਇੱਕ ਵਾਰੀ ਫਿਰ ਆਪਾਂ ਰਿਪੀਟ ਕਰਦੇ ਨੇ ਵੀ ਦੋ ਕੁ ਵਜੇ ਦਾ ਸਮਾਂ ਹੈ। ਜਿਵੇਂ ਜਿਵੇਂ ਸ਼ਾਮ ਨੂੰ ਚਵਾਈ ਦਾ ਸਮਾਂ ਨੇੜ ਆਉਂਦਾ ਜਾਊਗਾ, ਉਵੇਂ ਉਵੇਂ ਜਿਹੜਾ ਬਿਲਕੁਲ ਲੇਵਾ ਹਵਾਨਾ ਬਣਾ ਕੇ ਤਿਆਰ ਕਰੀ ਜਾਣਾ ਕਰਮ ਵਾਲੀ ਨੇ।
ਬਹੁਤ ਚੰਗਾ ਲੇਵਾ ਵੱਛੀ, ਬਹੁਤ ਚੰਗਾ ਥਾਂ।
ਸੋ ਥਣ ਥੁਣ ਦੀ ਕੁਆਲਿਟੀ ਵੇਖੋ, ਬਹੁਤ ਖੂਬਸੂਰਤ ਆ। ਲਓ ਠੀਕ ਹੈ। ਸੋ ਮੁੱਠੀ ਥਣ, ਬਾਕੀ ਵਿਰਲਾਂ ਵਿੱਥਾਂ ਜਿੰਨੀਆਂ ਵੀ ਤੁਹਾਡੇ ਸਾਹਮਣੇ ਸਾਰਾ ਕੁਛ, ਠੀਕ ਹੈ।
ਹੁਣ ਠੰਡੀ ਸੀਲ ਵੱਛੀ।
ਬਾਕੀ ਠੰਡੀ ਧੀਰੀ ਆ, ਸੀਲ ਸਲੱਗ, ਮਗਰ ਬੱਛਾ, ਤੇ ਕੱਦ ਕਾਠ ਵੀ ਸੋਹਣਾ, ਜਿੱਦਾਂ ਕਿ ਬਿਲਕੁਲ ਨਵੀਂ ਆ ਬੱਛੀ, ਪਹਿਲਾ ਸੂਆ ਸੂਈ ਆ, ਉਸ ਅਕੋਰਡਿੰਗ ਦੇਖੀਏ ਤੇ ਕੱਦ ਕਾਠ ਕਾਫੀ ਸੋਹਣਾ, ਠੀਕ ਆ।
ਆ ਜਾ ਆ ਜਾ ਆ ਜਾ।
ਲਓ ਜੀ, ਠੀਕ ਆ। ਸੋ ਬਹੁਤ ਸੋਹਣਾ ਰੰਗ, ਬਹੁਤ ਸੋਹਣਾ ਪ੍ਰਿੰਟ, ਬਹੁਤ ਵੀਰ ਪਸੰਦ ਕਰਦੇ ਆ ਇਹੋ ਜਿਹੇ ਰੰਗ ਪ੍ਰਿੰਟ, ਠੀਕ ਆ। ਤੇ ਠੰਡੀ ਧੀਰੀ ਆ, ਸੀਲ ਸਲੱਗ, ਥਣ ਥੁਣ ਦੀ ਬਹੁਤ ਵਧੀਆ ਸਾਈਜ਼ ਆ। ਤੇ ਸ਼ੇਰੇ ਵੀਰ ਮੁੱਲ ਕੀ ਕਰਦੇ ਇਹਦਾ?
ਮੁੱਲ ਸੰਧੂ ਸਾਹਿਬ ਭਾਵੇਂ ਸੱਠ ਹਜ਼ਾਰ ਕਰ ਲਈਏ ਰੁਪਈਆ ਕਰ ਲਈਏ, ਬਵੰਜਾ ਹਜ਼ਾਰ ਦੀ ਵੱਛੀ ਦੇਵਾਂਗੇ।
ਬਵੰਜਾ ਦੀ।
ਹਾਂਜੀ,
ਠੀਕ ਹੈ ਜੀ। ਹਾਂ ਨਾ ਲੈਣ ਦੇਣ ਵਾਲੀ ਗੱਲਬਾਤ ਉਨੀ ਕੀ ਕਰਾਂਗੇ ਲੈਣ ਦੇਣ ਵਾਲੀ?
ਲੈਣ ਦੇਣ ਵਾਲਾ ਲੈਣ ਦੇਣ ਵਾਲਾ ਜੀ। ਨਹੀਂ ਜੀ ਨਹੀਂ, ਖੱਪ ਖਪਾ ਕੋਈ ਨਹੀਂ ਐਡਾ ਜ਼ਿਆਦਾ। ਜੇ ਉਸ ਤਰ੍ਹਾਂ ਮੁੱਲ ਕਰਾਉਣਾ ਫਿਰ ਭਾਵੇਂ ਸੱਠ ਕਰ ਲਈਏ, ਤੇ ਲਵਾਂ ਦੇਵਾਂਗੇ ਬਵੰਜਾ ਹਜ਼ਾਰ ਦੀ ਵੱਛੀ।
ਅੱਛਾ ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਲੈਣ ਦੇਣ ਲੈਣ ਦੇਣ ਜਿਹੜਾ ਹੈਗਾ ਉਹ ਬਵੰਜਾ ਹਜ਼ਾਰ ਆ, ਸੱਠ ਹਜ਼ਾਰ ਡਿਮਾਂਡ।
ਥਾਂ ਤੁਹਾਨੂੰ ਇੱਕ ਵਾਰੀ ਵਿਖਾਓ ਭਾਈ।
ਬਾਕੀ ਆ ਤੁਸੀਂ ਥਣ ਇੱਕ ਵਾਰੀ ਜ਼ਰੂਰ ਦੇਖ ਲਓ, ਠੀਕ ਆ। ਵੀ ਹਰ ਪਾਸਿਓਂ ਪੂਰੀ ਭੁਲੇਖੇ ਘੱਟ ਚੀਜ਼ ਆ, ਵੀ ਕੋਈ ਵੀਰ ਛੱਡ ਕੇ ਨਹੀਂ ਜਾਂਦਾਗਾ। ਨਵੀਂ ਵੱਛੀ ਆ, ਠੀਕ ਆ ਜੀ,
ਬਾਕੀ ਹੁਣ ਠੰਡੀ ਸੀ।
ਬਿਲਕੁਲ। ਲੈ ਵੀ ਵੀਰ ਸ਼ੇਰੇ, ਅੱਗੇ ਸੈਕਿੰਡ ਨੰਬਰ ਤੇ ਜਿਹੜੀ ਆਹ ਬੈੜ ਆਪਣੇ ਕੋਲ ਆ ਗਈ ਆ, ਦੂਜੇ ਸੂਬੇ, ਠੀਕ ਹੈ।
ਇਹ ਦੂਜਨ ਜੇ ਭਾਜੀ, ਦੂਜੇ ਸੂਏ ਸੂਣਾ ਜੀ।
ਦੂਜਾ ਸੂਬਾ ਸੂਣਾ, ਦਿਨ ਕਿੰਨੇ ਕੁ ਲੈ ਜੂ ਅਜੇ?
ਦਿਨ ਭਾਈ ਕੋ ਦੋ ਚਾਰ ਲੈ ਹੀ ਜਾਊਗੀ। ਗੱਡੀ 'ਚ ਪੈਣ ਕਰਕੇ ਡੰਗਰ ਸੂ ਵੀ ਸਕਦਾ ਵਾ, ਬਾਕੀ ਹਾਂ ਸਫ਼ਰ 'ਚ ਸੂ ਸਕਦਾ।
ਠੀਕ ਹੈ ਜੀ। ਆ ਸਫ਼ਰ 'ਚ ਹੋ ਸਕਦਾ ਵੀ ਕੋਈ ਦੋ ਦਿਨ ਪਹਿਲਾਂ ਸੂਪੇ ਹੈ। ਲਓ ਜੀ, ਦੂਜਾ ਸੂਬਾ ਦੋਸਤੋ, ਤੇ ਦਿਨ ਲੈ ਜੇ ਤਾਂ ਕਰਮ ਵਾਲੀ ਕੋਈ ਲੈ ਜੇ ਚਾਰ ਲੈ ਜੇ ਪੰਜ, ਸੋ ਜਿੰਨੇ ਵੀ ਦਿਨ ਲੈ ਜੇ ਉਨੀ ਤਿਆਰੀ ਸੋਹਣੀ ਕਰ ਲੂਗੀ।
ਥਣ ਵੇਖੋ ਕਿੱਡਾ ਕਮਾਲ ਦਾ ਲੱਗਾ ਵਛੀ ਨੂੰ,
ਥਣ ਵੇਖੋ ਦੋਸਤੋ, ਜਿੱਦਾਂ ਕਿ ਨਾਰਮਲੀ ਆਪਾਂ ਮੱਝਾਂ ਵਾਲਾ ਆਪਾਂ ਥਣ ਕਹਿ ਦਿੰਦੇ ਵੀ ਦੋਹਰਾ ਥਣ, ਠੀਕ ਆ। ਕੱਦ ਕਾਠ ਵੀ ਸੋਹਣਾ ਬੈਠਦਾ, ਕੱਦ ਵੀ ਵੱਡਾ ਪੂਰਾ।
ਪੂਰਾ ਵੱਡਾ ਕੱਦ ਕਾਠ ਜੀ। ਬਾਕੀ ਐ ਠੰਡੀ ਸੀਲ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬੈਠੇ ਰਹੋ। ਲਓ ਇਧਰ ਦੇਖੋ, ਭਾਵੇਂ ਇਸ ਤਰ੍ਹਾਂ ਥੱਲੇ ਬਹਿ ਜਾ।
ਲਓ ਜੀ, ਸੋ ਸੀਲੀਆਂ ਸੂਲੀਆਂ ਇੱਕ ਵਾਰੀ ਜ਼ਰੂਰ ਚੈੱਕ ਕਰੋ ਸਾਰੇ ਬੰਨਿਓ ਦੋਸਤੋ, ਵੀ ਠੰਡੀ ਧੀਰੀ ਆ, ਸੀਲ ਸਲੱਗ। ਤੇ
ਪੂਰੀ ਵੱਡੀ ਵੈੜ ਆ, ਥਣ ਪੂਰਾ ਕਮਾਲ ਦਾ ਲੱਗਾ।
ਹੂੰ ਆਹ ਦੇਖੋ,
ਪਾਣੀ ਲਿਆ ਕੇ
ਲਓ ਵੀ, ਠੀਕ ਆ।
ਵਿਖਾ ਦੇ ਸੰਸਾ ਇੱਕ ਵਾਰੀ, ਪਰਲੇ ਬੰਨੇ ਥਣ ਥੁਣਾ ਸਾਰੇ ਵਿਖਾਓ ਇੱਕ ਵਾਰੀ।
ਹਾਂ
ਥਣ ਬਹੁਤ ਕਮਾਲ ਦਾ,
ਲੈ, ਅੱਛਾ ਵੀਰ ਸਿਰੇ, ਬਾਕੀ ਤਿੱਪਣ ਪੂਰੀ ਤਸੱਲੀ ਆਪਣੀ, ਠੀਕ ਆ।
ਬਹੁਤ ਵਧੀਆ ਜੀ ਤਿੱਪਣ ਐ ਤਸੱਲੀ ਕਰਕੇ ਲਈ, ਤਸੱਲੀ ਕਰਕੇ ਅਗਲੇ ਦੇਵਾਂਗੇ।
ਬਾਕੀ ਬੌਲਾ ਹੀ ਆਉਂਦਾ ਹੋਊਗਾ ਹੁਣ ਕੋਈ ਸ਼ਹਿਦ ਸ਼ੂਦ ਹੀ ਤਿੱਪਣ ਸ਼ਹਿਦ।
ਨਹੀਂ ਇਹ ਤਾਂ ਸ਼ਾਇਦ ਹੀ ਆਉਂਦਾ, ਤੁਹਾਨੂੰ ਪਤਾ ਗੱਡੀ ਪੈ ਕੇ ਡੰਗਰ ਬਦੋ ਬਦੀ ਬੋਲਾ ਭੰਨ ਜਾਂਦਾ ਵਾ।
ਹਾਂ, ਤੇ ਕੀ ਮੁੱਲ ਕਰਦੇ ਦਾ ਲੈਣ ਦੇਣ ਕੀ ਰਹੂਗਾ?
ਬਾਕੀ ਉਹ ਮੁੱਲ ਭਾਈ ਇਹੋ ਜਿਹੀਆਂ ਵੱਛੀਆਂ ਦਾ ਭਾਵੇਂ ਪੈਂਹਠ ਕਰ ਲਓ, ਭਾਵੇਂ ਸੱਠ ਕਰ ਲਓ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਵੀ ਲੈਣ ਦੇਣ ਜਿਹੜਾ ਪਚਵੰਜਾ ਹਜ਼ਾਰ ਆ, ਠੀਕ ਆ।
ਹਾਂਜੀ
ਡਿਮਾਂਡ ਭਾਵੇਂ ਕੋਈ ਸੱਠ ਕਰਾ ਲਈਏ, ਪੈਂਹਠ ਹੈ।
ਹਾਂਜੀ
ਲੈਣ ਦੇਣ ਜਿਹੜਾ ਦੋਸਤੋ ਲੈਣ ਦੇਣ ਵਾਲੀ ਗੱਲ ਆ ਉਹ ਪਚਵੰਜਾ ਹਜ਼ਾਰ। ਬਾਕੀ ਮੌਕੇ 'ਤੇ ਥੋੜ੍ਹਾ ਬਹੁਤਾ ਵਿੱਚੋਂ ਕੋਈ ਲੈਸ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਠੀਕ ਆ।
ਹਾਂਜੀ, ਕੋਈ ਨਹੀਂ, ਥੋੜ੍ਹਾ ਬਹੁਤਾ ਤੇ
ਕੋਈ ਵੀਰ ਘਰੇ ਆਉਂਦਾ ਦੂਰੋਂ ਨੇੜਿਓਂ ਚੱਲ ਕੇ, ਛੋਟ ਛੱਪੇ ਹੁੰਦੇ ਰਹਿੰਦੇ ਆ, ਉਹ ਹੋ ਜਾਣਗੇ, ਠੀਕ ਆ।
ਉਹਦਾ ਮਾਨ ਤਾਨ ਤੇ ਹੋ ਜਾਊਗਾ।
ਸੋ ਥਣ ਦੀ ਕੁਆਲਿਟੀ ਬਹੁਤ ਸੋਹਣੀ ਆ, ਕਿਉਂਕਿ ਬਹੁਤ ਵੀਰ ਹਾਂ ਵੀ ਪੂਰੀ ਵੱਡੀ ਆ, ਕੱਦ ਵਾਲੇ ਪਾਸੇ ਕੋਈ ਢਿੱਲ ਨਹੀਂ ਗੀ, ਵੱਡੀ ਆ, ਠੀਕ ਆ।
ਬਾਕੀ ਕੱਦ ਬੁੱਤ ਇੱਕ ਵਾਰੀ ਮੈਂਸ਼ਨ ਕਰ ਦਿਓ ਵੀ ਪੂਰਾ ਵੱਡਾ ਵਾ।
ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਆਪਾਂ ਕਰ ਸਕਦੇ
ਉਹ ਮੁੜਾ ਮੁੜ ਕੇ ਭੈਣ ਭਰਾ ਸੌਦਾ ਕਰਨ ਲੱਗੇ ਪੁੱਛਦੇ ਆ ਵੱਡੀ ਆ, ਤਾਂ ਆਪਣਾ ਦੱਸਣਾ ਫਰਜ਼ ਬਣਦਾ, ਜਿਹੜੀ ਦਰਮਿਆਨੀ ਨੂੰ ਦਰਮਿਆਨੀ ਦੱਸਾਂਗੇ।
ਹਾਂ। ਬਿਲਕੁਲ ਜੀ, ਬਿਲਕੁਲ ਸਹੀ ਹੈ ਜੀ, ਸਹੀ ਹੈ। ਅੱਛਾ ਵੀਰ ਸ਼ੇਰੇ, ਅੱਗੇ ਤੀਸਰੇ ਨੰਬਰ ਤੇ ਆ ਗਈ ਵਹਿੜ ਆਪਣੇ ਕੋਲ, ਇਹ ਵੀ ਗੱਭਣ ਪਹਿਲਣੀ ਆ, ਠੀਕ ਹੈ ਜੀ।
ਹਾਂਜੀ, ਇਹ ਪਹਿਲਣ ਪਹਿਲਣ ਵੱਛੀ ਭਾਈ ਗੱਭਣ ਆਏ। ਹਾਂਜੀ,
ਲਓ ਦੋਸਤੋ, ਪਹਿਲਾ ਸੂਆ ਸੂਣਾ ਵੱਛੀ ਨੇ, ਬਾਕੀ ਗੱਭਣ ਆ ਤੇ ਦਿਨ ਲੈਂਦੀ ਹਜੇ, ਠੀਕ ਆ,
ਦਿਨ ਲੈਂਦੀ ਆ ਜੇ ਭਾਈ, ਦਿਨ ਲੈ ਜੂਗਾ ਜੀ,
ਠੀਕ ਆ,
ਦਿਨ ਕੋ ਵੀਹ ਲੈ ਜਾਣੇ ਭਾਈ ਅਜੇ ਨੇ।
ਬਿਲਕੁਲ। ਬਾਕੀ ਪਹਿਲੇ ਸੂਬੇ ਦੇ ਅਕੋਰਡਿੰਗ ਦੇਖੀਏ ਤੇ ਕੱਦ ਕਾਠ ਇਸ ਵਹਿੜ ਦਾ ਵੀ ਚੰਗਾ, ਠੀਕ ਆ, ਵੱਡੇ ਕੱਦ ਦੇ ਵਿੱਚ ਆ।
ਪੂਰੇ ਵੱਡੇ ਕੱਦ ਕਾਠ ਦੀ,
ਤੇ ਜੇਕਰ ਥਣਾਂ ਦੀ ਆਪਾਂ ਗੱਲ ਕਰ ਲਈਏ ਦੋਸਤੋ, ਤੇ ਥਣ ਕੋਈ ਛੋਟਾ ਜਿਹਾ ਨਹੀਂਗਾ, ਥਣ ਪੂਰਾ ਹੱਥੀ ਚੁਵਾਈ ਵਾਲਾ ਲੱਗਾ ਕਰਮ ਵਾਲੀ ਨੂੰ। ਜਦੋਂ ਬਿਲਕੁਲ ਸੂਣ ਤੋਂ ਬਾਅਦ ਦੀ ਗੱਲ ਕਰ ਲਈਏ, ਪਸਮਨ ਦੀ ਗੱਲ ਕਰ ਲਈਏ, ਤਾਂ ਬਹੁਤ ਸੋਹਣਾ ਥਣ ਨਿਕਲ ਕੇ ਸਾਹਮਣੇ ਆਊਗਾ, ਠੀਕ ਆ। ਹੱਥੀ ਚੁਵਾਈ ਵਾਲਾ ਥਣ। ਬਾਕੀ ਫੇਸ ਫੂਸ ਕੁਆਲਿਟੀ ਚੰਗੀ, ਬਿਲਕੁਲ ਸਟੇਟ ਪਟਾ,
ਬਸ ਪੁੱਤ
ਠੀਕ ਹੈ।
ਚਲਾ ਜਾ, ਖਿਲਾਰ ਲਾਂ ਇੱਥੇ
ਹਾਂ ਜੀ ਹਾਂ।
ਬਸ ਪੁੱਤ,
ਲਓ ਜੀ, ਇੱਕ ਵਾਰੀ ਥੋੜ੍ਹਾ ਨੇੜੇ ਤੋਂ ਤੁਹਾਨੂੰ ਆਪਾਂ ਥਣ ਜ਼ਰੂਰ ਦਿਖਾ ਦਿੰਦੇ ਹਾਂ ਦੋਸਤੋ, ਠੀਕ ਆ।
ਖਾਣਾ ਖਾ ਦੋ।
ਤੇ ਵਿਰਲਾ ਬੁਰਲਾ ਸੋਹਣੀਆਂ ਬਣਾਊਗੀ, ਜਿਵੇਂ ਜਿਵੇਂ ਲੇਵਾ ਹਵਾਨਾ ਬਿਲਕੁਲ ਦੁੱਧ ਨਾਲ ਭਰਿਆ ਦੋਸਤੋ, ਤੇ ਵਿਰਲਾ ਬੁਰਲਾ ਸੋਹਣੀਆਂ ਬਣਾ ਕੇ ਤਿਆਰ ਕਰੂਗੀ। ਬਾਕੀ ਥਣ ਬਹੁਤ ਵਧੀਆ, ਠੀਕ ਆ ਜੀ।
ਨੋਕ ਵਾਲਾ ਥਣ ਲੱਗਾ ਜੀ, ਗੁਲਾਬੀ ਥਣ ਹੈ ਨੋਕ ਵਾਲਾ।
ਨੋਕ ਵਾਲਾ ਥਣ, ਲੰਬਾ ਥਣ ਹੋਊਗਾ, ਵੀ ਇਹ ਨਹੀਂ ਵੀ ਕੋਈ ਵੀਰ ਆਖੇ ਵੀ ਚੁੰਡੀਆਂ ਨਾਲ ਜਾਂ ਉਂਗਲਾਂ ਨਾਲ ਚੋਂਦਾ ਫਿਰੂਗਾ, ਵੀ ਪੂਰਾ ਹੱਥੀ ਚਵਾਈ ਵਾਲਾ ਥਣ।
ਰੋਕੇ ਭੱਜਣ ਦੀ ਏਡੀ ਛੇਤੀ ਕਾਹਦੀ ਪੈਂਦੀ, ਕਿਉਂ ਠੰਡੀ ਸੀ।
ਲੈ ਜੂ ਜੇ ਅੱਠ ਦਸ ਦਿਨ ਖੁੱਲੇ ਡੁੱਲੇ, ਹਨਾ
ਸੰਧੂ ਸਾਹਿਬ ਜਿਹੜੇ ਦਿਨ ਆ ਉਸ ਤਰ੍ਹਾਂ ਦੇ ਵੀਹ ਰਹਿੰਦੇ ਜੇ ਜੀ, ਵੀਹ ਦਿਨ ਰਹਿੰਦੇ ਜੀ।
ਵੀ, ਠੀਕ ਹੈ। ਉਹ ਹਿਸਾਬ ਨਾਲ ਫਿਰ ਬਣੂ ਪੂਰੀ ਚੰਗੀ ਹੈ, ਠੀਕ ਹੈ ਜੀ।
ਬਹੁਤ ਚੰਗੀ ਬਣੂਗੀ ਜੀ, ਅਜੇ ਤਾਂ ਲੈਣੀ ਸ਼ੁਰੂ ਹੋਈ ਹੈ ਵੈਸੇ।
ਬਿਲਕੁਲ ਜੀ ਬਿਲਕੁਲ। ਹਜੇ ਦੋਸਤੋ ਨਾਰਮਲ ਜਦ ਥੋੜ੍ਹਾ ਬਹੁਤਾ ਲਾਇਆ ਅਜੇ ਕਰਮ ਵਾਲੀ ਨੇ, ਬਾਕੀ ਦਸਾਂ ਤੋਂ ਵੀ ਪਲੱਸ ਲੈ ਕੇ ਜਾ ਸਕਦੀ ਦਿਨ, ਦਸਾਂ ਤੋਂ ਪੰਦਰਾਂ ਦਿਨਾਂ ਦਾ ਕੋਈ ਆਈਡੀਆ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਓ, ਠੀਕ ਆ।
ਮੰਨ ਲਓ ਵਿਕਰੀ ਲੈਣ ਵਾਲੇ ਨੂੰ ਵੀ ਇਹ ਸੰਧੂ ਸਾਹਿਬ ਸ਼ੁਰੂ ਹੋਈ ਹੈ ਲੈਣੀ, ਵੈਸੇ ਨਹੀਂ ਸ਼ੁਰੂ ਹੋਈ।
ਹਾਂ। ਅੱਛਾ ਵੀਰ ਸ਼ੇਰੇ, ਫਿਰ ਇਹਦੀ ਮੰਗ ਕੀ ਕਰਦੇ ਆ, ਕੀ ਮੁੱਲ ਡਿਮਾਂਡ ਰਹੂਗੀ?
ਡਿਮਾਂਡ ਲਗਭਗ ਰੇਟ ਸੰਧੂ ਸਾਹਿਬ ਇੱਕੋ ਜਿਹੇ ਰਹਿਣਗੇ।
ਅੱਛਾ,
ਇਹ ਵੀ ਮੁੱਲ ਸੱਠ ਕਰਾਂਗੇ, ਪਚਵੰਜਾ ਹਜ਼ਾਰ ਦੀ ਵੱਛੀ ਦੇਵਾਂਗੇ।
ਪਚਵੰਜਾ ਦੀ।
ਤਿਆਰ ਹੋਈ ਵੱਛੀ ਪੈਂਹਠ ਹਜ਼ਾਰ ਦੀ ਹੈ, ਉਹ ਅੱਜ ਦਾ ਮੁੱਲ ਆ।
ਬਿਲਕੁਲ, ਕੋਈ ਸ਼ੱਕ ਨਹੀਂ ਗਾ, ਕੋਈ ਸ਼ੱਕ ਨਹੀਂ ਗਾ, ਠੀਕ ਆ।
ਹਾਂਜੀ, ਜਿਵੇਂ ਜਿਵੇਂ ਤਿਆਰ ਹੁੰਦੀ ਗਈ ਉਵੇਂ ਵੱਛੀ ਵਧਣੀ।
ਸੋ ਤਿਆਰੀ ਦਾ ਜਿਹੜਾ ਰੇਟ ਆ ਦੋਸਤੋ, ਤਿਆਰੀ ਦਾ ਰੇਟ ਥੋੜ੍ਹਾ ਜਿਹਾ ਹੋਰ ਹੋਊਗਾ, ਠੀਕ ਆ, ਕਿਉਂਕਿ ਹਜੇ ਕੋਈ ਉਹੀ ਦਸ ਪੰਦਰਾਂ ਦਿਨ ਕਿਸੇ ਵੀਰ ਨੇ ਲੈ ਕੇ ਜਾਣੀ ਆ, ਉਹੀ ਤੁਹਾਨੂੰ ਸਵੱਲੀ ਮਿਲ ਜੂਗੀ। ਤਿਆਰੀ 'ਤੇ ਜਿਹੜਾ ਕੋਈ ਅੱਗੋਂ ਕੋਈ ਵੀਰ ਵਪਾਰੀ ਵੀ ਲੈ ਕੇ ਜਾਂਦਾ, ਕੋਈ ਦੋ ਪੈਸੇ ਦਿੰਦੇ ਹੀ ਆ, ਠੀਕ ਆ। ਅੱਜ ਪਚਵੰਜਾ ਹਜ਼ਾਰ ਦੀ ਆ ਡਿਮਾਂਡ, ਸੱਠ ਬਾਹਠ ਕੁਛ ਵੀ ਆ, ਪਚਵੰਜਾ ਹਜ਼ਾਰ ਲੈਣ ਦੇਣ। ਤੀਜੇ ਨੰਬਰ 'ਤੇ ਵੈੜ ਸੀ ਇੱਕ, ਚੌਥੇ ਨੰਬਰ 'ਤੇ ਜਿਹੜੀ ਆਹ ਵੈੜ ਆ ਗਈ, ਇਹ ਵੀ ਕ੍ਰੋਸ ਹੀ ਆਪਣੇ ਕੋਲ,
ਹਾਂਜੀ, ਕ੍ਰੋਸ ਹੈ ਇਹ, ਜਰਸੀ ਕ੍ਰੋਸ ਰੱਖਦੀ ਹੈ।
ਆ ਜਰਸੀ ਕ੍ਰੋਸ ਐਸ ਐਚ ਐਫ, ਤੇ ਇਹ ਵਿੱਚ ਦੇ ਵੀ ਗੱਭਣ ਹੀ ਆ।
ਹਾਂਜੀ, ਐਚ ਐਫ ਦੀ। ਹਾਂਜੀ, ਇਹ ਵੀ ਗੱਬਣ, ਦੂਜਾ ਸੂਆ ਜੀ ਇਹਦਾ।
ਲਓ ਜੀ, ਦੂਜਾ ਸੂਆ ਦੋਸਤੋ, ਇਹ ਵੀ ਗੱਭਣ ਵੈੜ, ਠੀਕ ਆ।
ਹਮ ਤਾਂ
ਤੇ ਟਾਈਮ ਇਹਦਾ ਵੀ ਤਕਰੀਬਨ ਕੋਈ ਹਫਤੇ ਦੇ ਅੰਦਰ ਅੰਦਰ ਸੂੰਦੀ ਆ ਕਰਮਾਂ ਵਾਲੀ, ਠੀਕ ਆ ਜੀ।
ਹਫ਼ਤੇ ਦੇ ਅੰਦਰ ਬਾਹਰ ਹੀ ਇਹਦਾ ਵੀ ਬਣੀ ਹੈ, ਤਾਂ ਵੱਛੀ ਪੂਰੀ ਬਣੀ ਹੈ ਜੀ।
ਹਫਤੇ ਦੇ ਅੰਦਰ ਅੰਦਰ ਆ ਜੂਗੀ। ਬੋਦੀ ਵਾਲੀ ਵੈੜ ਆ, ਜਰਸੀ ਤੇ ਐਚ ਐਫ ਦਾ ਕ੍ਰੋਸ।
ਲਓ ਜੀ, ਸੋ ਕੱਦ ਵੀ ਸੋਹਣਾ ਹੈ, ਕੱਦ ਵੀ ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਗਿਣ ਸਕਦੇ ਹਾਂ। ਜਿੱਦਾਂ ਇੱਕ ਐਚ ਐਫ ਦੀ ਵਹਿੜ ਦੇਖ ਲਈ ਤੇ ਇਹ ਵੇਖ ਲਈ, ਇੱਕ ਬਰਾਬਰ ਹੀ ਆ।
ਪੂਰਾ ਵੱਡਾ ਕੱਦ ਕਰ
ਫੇਸ ਕੁਆਲਿਟੀ ਤੋਂ ਅੱਧਾ ਜਿਹੜਾ ਦੋਸਤੋ ਹਿੱਸਾ ਆਪਾਂ ਵੇਖ ਸਕਦੇ ਹਾਂ ਵੀ ਜਿਵੇਂ ਮੂੰਹ ਫੇਸ ਇਹ ਜਰਸੀ ਬਰੀਡ ਦੇ ਵਿੱਚ ਆ ਜਾਂਦਾ, ਠੀਕ ਆ।
ਆ, ਵਿਖਾ ਲਓ ਇੱਕ ਪਿੱਛੋਂ।
ਤੇ ਰੰਗ ਢੰਗ, ਠੀਕ ਆ ਜੀ, ਰੰਗ ਰੂਪ ਬਾਡੀ ਸਟਰਕਚਰ ਜਿਹੜਾ ਉਹ ਤੁਸੀਂ ਵੇਖੋਗੇ ਤੇ ਐਚ ਐਫ ਦੇ ਵਿੱਚ ਕ੍ਰੋਸ ਆ।
ਠੰਡੀ ਸੀਲ ਹੈ, ਦੇਖੋ ਥਾਂ ਚੱਡਾ ਚੰਗਾ, ਠੰਡੀ ਚੰਗੀ ਵੱਛੀ।
ਹੂੰ ਹਫਤੇ ਵਿੱਚ ਵੀਰ ਸ਼ੇਰੇ ਆ ਜੂ ਬਿਲਕੁਲ, ਹਨਾ,
ਹਾਂਜੀ ਹਾਂਜੀ ਬਣੀ ਆ ਵੱਛੀ, ਚਲੋ ਹਫਤਾ ਫਿਰ ਵੀ ਲੈ ਹੀ ਜਾਣਾ ਨੇ, ਕਰਦੀ ਕਰਦੀ ਨਹੀਂ।
ਲੈ ਜੂਗੀ।
ਦੇਖੋ ਕੀ ਖਾਣਾ ਹੀ
ਲਓ ਜੀ, ਸੋ ਕੱਦ ਵੱਡਾ ਦੋਸਤੋ, ਬਾਕੀ ਜਿੰਨੇ ਵੀ ਆ ਕਰਮਾਂ ਵਾਲੀ, ਠੀਕ ਆ ਜੀ, ਵਜਨ ਵਜਨ ਦੇ ਵਿੱਚ ਆ, ਕੋਈ ਐਡੇ ਵੀ ਆਪਾਂ ਕਹੀਏ ਵੀ ਕੋਈ ਲਸੇਰੇ ਪੰਥ ਨਹੀਂ, ਜਿੰਨੇ ਵੀ ਆ ਵਜਨ ਦੇ ਵਿੱਚ ਆ। ਬਾਕੀ ਬਣ ਜੂਗੀ ਥੱਲਿਓ, ਕੋਈ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਹੋਰ ਤਿਆਰੀ ਕਰ ਜੂਗੀ। ਥਣ ਥੁਣ ਕਿਸੇ ਵੈੜ ਦੇ ਵੀ ਜੇਕਰ ਆਪਾਂ ਗੱਲ ਕਰ ਲਈਏ, ਹੁਣ ਤੱਕ ਜਿੰਨੀਆਂ ਵੀ ਦਿਖਾਈਆਂ ਹੱਥੀ ਚਬਾਈ ਲਈ ਥਾਣਾ, ਕੋਈ ਛੋਟੇ ਜਿਹੇ ਥਣ ਨਹੀਂ ਗੇ। ਬਾਕੀ ਆ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਜੇ ਇੱਕ ਵਾਰੀ ਫੇਰ ਬੈਕ ਸਾਈਡ ਤੋਂ।
ਥਾਂ ਬਹੁਤ ਮੁੱਠੀ ਵਾਲਾ ਲੱਗਾ ਵੱਛੀ।
ਠੀਕ ਹੈ ਜੀ। ਅੱਛਾ ਵੀਰ ਸ਼ੇਰੇ, ਇਹਦਾ ਮੁੱਲ ਫਿਰ ਕੀ ਕੀਤਾ ਜੀ?
ਸੰਧੂ ਸਾਹਿਬ ਇਹ ਪੰਜਾਹ ਹਜ਼ਾਰ ਦੀ ਆਨ ਨਾ ਕਰਾਂਗੇ।
ਯੈਸ ਨੋ ਆ ਤੇ ਜਿਹਨੂੰ।
ਯੈਸ ਨੋ, ਜਿਹਨੂੰ ਯੈਸ ਨੋ ਆਂਦੇ ਆ ਅੰਗਰੇਜ਼ੀ ਭਾਸ਼ਾ 'ਚ।
ਅੱਛਾ ਅੱਛਾ,
ਕੋਈ ਤੇ ਵੀਡੀਓ ਬਣਾਵੇ, ਵੱਛੀਆਂ ਦੇ ਮੁੱਲ ਕਰਾਂਗੇ, ਜਿਵੇਂ ਦੀਆਂ ਵੱਛੀਆਂ ਹੋਣੇ ਉਹਨੇ ਮੁੱਲ ਆਪਾਂ ਜਾਇਜ਼ ਹੀ ਕਰਨੇ ਆ।
ਹੂੰ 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 ਲਓ ਜੀ,
ਵੱਛੀਆਂ ਵੀ ਸਾਰੀਆਂ ਪੰਦਰਾਂ ਪਲੱਸ ਵਾਲੀਆਂ ਹੀ ਆ।
ਠੀਕ ਹੈ ਜੀ, ਠੀਕ ਹੈ। ਲਓ ਵੀ ਦੋਸਤੋ, ਇਹ ਪੰਜਾਹ ਹਜ਼ਾਰ ਦੀ ਮਿਲ ਜਾਊਗੀ, ਠੀਕ ਆ। ਲੈਣ ਦੇਣ ਜਿਹੜਾ ਉਹ ਪੰਜਾਹ ਹਜ਼ਾਰ ਆ ਜੈਸ ਨੂੰ, ਬਾਕੀ ਡਿਮਾਂਡ ਕਰਨ ਨੂੰ ਜੋ ਵੀ ਹੋ ਸਕਦੀ ਉੱਪਰ, ਠੀਕ ਆ। ਤੇ ਇਸ ਤੋਂ ਬਾਅਦ ਇੱਕ ਵਹਿੜਾਂ ਦੇ ਵਿੱਚ ਆਪਾਂ ਲਾਸਟ ਵਿੱਚ ਤੁਹਾਨੂੰ ਆਹ ਦਿਖਾਵਾਂਗੇ। ਇਹ ਸੂਈ ਹੈ ਜੀ,
ਹਾਂਜੀ ਇਹ ਪਹਿਲਾ ਸੂਆ ਸੂਈ ਆ ਜੀ, ਇਹਨੂੰ ਸੂਈ ਨੂੰ ਅੱਜ ਸੰਧੂ ਸਾਹਿਬ ਤੋਂ ਵੀਹ ਦਿਨ ਲਾ ਲਓ, ਮਹੀਨਾ ਲਾ ਲਓ, ਇਹਦਾ ਬੱਚਾ ਵਿਖਾ ਦਿਓ ਜੇ ਨਾਲ ਹੀ।
ਬੱਚਾ ਸਾਹਮਣੇ ਵਾਲਾ ਹੀ ਆ। ਲੈ ਬੱਚਾ ਦਿਖਾ ਦਿੰਦੇ ਆ, ਬੱਚੇ ਤੋਂ ਅੰਦਾਜ਼ਾ ਹੋ ਜਾਣਾ।
ਹਾਂਜੀ ਆਹ ਬੱਚਾ ਇਹਦਾ, ਆਹ ਬੱਚਾ ਵਿਖਾ ਦਿਓ।
ਲੈ
ਵੀਹਾਂ ਦੀ ਕੋ ਲਾ ਲੇ, ਕੋ ਪੰਜੀਆਂ ਦੀ ਲਾ ਲੇ, ਕੋ ਪੰਦਰਾਂ ਦੀ ਲਾ ਲੇ।
ਆਹ ਠੀਕ ਆ। ਲਓ ਜੀ, ਆਹ ਬੱਚਾ ਜੇ ਮਗਰ ਬੱਚਾ ਹੀ ਨਾ ਤੇ, ਠੀਕ ਹੈ ਜੀ।
ਹਾਂਜੀ
ਸੂਆ ਪਹਿਲਾਂ ਹੈ।
ਹਾਂਜੀ
ਤੇ ਦੁੱਧ ਹੁਣ ਕਿੰਨੇ ਕੁ ਤੇ ਆ ਗਈ ਹੈ?
ਦੁੱਧ ਭਾਈ ਬਾਰਾਂ ਕਿਲੋ ਤੇ ਚੱਲਦੀ ਜੇ।
ਬਾਰਾਂ ਤੇ।
ਮਗਰਲੇ ਘਰਾਂ ਨੇ ਵੰਡ ਵੁੰਡ ਨਹੀਂ ਪਾਇਆ, ਹੁਣ ਵੰਡ ਵੁੰਡ ਪਾਵਾਂਗੇ ਦੁੱਧ ਵੱਛੀ ਪੰਦਰਾਂ ਤੋਂ ਪਲੱਸ ਕਰੂਗੀ। ਇਸ ਟਾਈਮ ਤੇ ਬਾਰਾਂ ਕੁ ਜੀ।
ਹਾਂ ਲਓ ਜੀ, ਇਸ ਵਕਤ ਜਿਹੜਾ ਦੋਸਤੋ ਬਾਰਾਂ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ, ਪਹਿਲਾ ਸੂਆ। ਬਾਕੀ ਲੇਪਟੀ ਲੂਪਟੀ ਚੰਗੀ ਆ ਕਰਮਾਂ ਵਾਲੀ ਦੀ, ਇਹਦੀ ਵੀ ਤੁਸੀਂ ਵੇਖੋ ਥੋੜ੍ਹਾ ਜਿਹਾ ਥਣ ਥੁਣ ਵੀ ਪੂਰਾ ਨੋਕ, ਠੀਕ ਆ।
ਵਜਨ ਵਟਾ ਚੰਗਾ, ਬਸ ਪੁੱਤ ਖਲੋ ਜਾ,
ਤੇ ਪਹਿਲਾ ਸੂਆ, ਵਜਨ ਵਜਨ ਪੂਰਾ, ਠੀਕ ਆ ਜੀ। ਜਿੱਡੀ ਵੀ ਹੈਗੀ ਆ ਕਰਮਾਂ ਵਾਲੀ ਚੰਗੀ ਆ, ਰਾਜੀ ਆ, ਵਜਨ ਵੱਟਾ ਪੂਰਾ।
ਵਜਨ ਵਟੇ ਵਾਲੀ
ਲੈ ਜੀ,
ਥੋੜੇ ਦੋਗਲੇ ਪੱਖ ਰੱਖਦੀ ਆ। ਬਸ ਪੁੱਤ ਕ੍ਰਾਸ, ਬਸ ਪੁੱਤ ਪੱਠੇ ਪਾਏ, ਪੱਠਿਆਂ ਨੂੰ ਕਾਲੀਆਂ ਪੈਂਦੀਆਂ।
ਹਾਂ ਹੈ ਕ੍ਰੋਸ ਚ। ਚਲੋ ਜਿਹੜਾ ਪਸ਼ੂ ਗਾਂ ਚੱਲਣਾ ਵੀ ਇਹੋ ਹੀ ਹੈ। ਹੂੰ ਹੂੰ
ਬਾਕੀ ਸੰਧੂ ਸਾਹਿਬ ਦੁੱਧ ਜਿੰਨਾ ਦੱਸਤਾ, ਦੁੱਧ ਭਾਵੇਂ ਕੋਈ ਧਾਰ ਬਣਾ ਮਾਰੇ, ਜੇ ਕਿਸੇ ਨੇ ਤਸੱਲੀ ਕਰਨੀ ਤਾਂ ਭਾਵੇਂ ਚਾਰ ਟਾਈਮ ਚੋ ਕੇ ਲੈ ਜੀ।
ਬਿਲਕੁਲ ਜੀ, ਬਿਲਕੁਲ
ਕਿਉਂ ਆਪਾਂ ਦੱਸਣਾ ਹੀ ਉਹਨਾਂ ਨਾ ਜਿੰਨਾ ਹੈਗਾ ਵਾ।
ਬਿਲਕੁਲ।
ਜੇ ਉਤਰਾ ਵਪਾਰੀਆਂ ਵਾਲਾ ਦੁੱਧ ਲਾਈਏ ਤਾਂ ਫਿਰ ਭਾਵੇਂ ਪੰਦਰਾਂ ਵੀ ਗਿਣਾ ਦਈਏ ਤਾਂ ਆਪਾਂ।
ਹੂੰ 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 ਹੂੰ
ਹਫ਼ਤੇ
ਲਓ ਜੀ, ਸੋ ਬਾਰਾਂ ਕਿਲੋ ਦੋਸਤੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਕੋਈ ਵੀਹਾਂ ਦਿਨਾਂ ਦੀ, ਪੰਦਰਾਂ ਦਿਨਾਂ ਦੀ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ। ਬੱਚਾ ਦਿਖਾਤਾ, ਵੱਛਾ ਮੇਲ ਕਾਫ ਆ। ਤੇ ਇਹਦਾ ਲੈਣ ਦੇਣ ਅਹ, ਸ਼ੇਰੇ ਵੀਰ ਕੀ ਰਹੂਗਾ ਵੀ? ਹਾਂ ਨਾ ਜਿਹੜੀ ਹਾਂ
ਸੰਧੂ ਸਾਹਿਬ ਵੈੜ ਤੇ ਆ ਵੱਡੀ, ਤੇ ਥੋੜਾ ਜਿਹਾ ਬੱਚਾ ਕਰਾਰਾ ਕਰਕੇ ਆਪਾਂ ਚਾਲੀ ਹਜ਼ਾਰ ਦੀ ਦੇ ਦਿਆਂਗੇ।
ਚਾਲੀ ਦੀ।
ਹਾਂਜੀ, ਉਹ ਚੋਂ ਮਾਨਤਾਨ ਹੋ ਜਾਊਗਾ।
ਠੀਕ ਹੈ ਜੀ, ਚਾਲੀ ਚੋਂ।
ਹਾਂਜੀ,
ਔਰ ਦੋਸਤੋ ਚਾਲੀ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ। ਸੋ ਵਹਿੜ ਚੰਗੀ ਆ, ਕੱਦ ਜਿੰਨੀਆਂ ਵਹਿੜਾਂ ਵੀ ਆਪਾਂ ਤੁਹਾਨੂੰ ਦਿਖਾਈਆਂ ਬਿਲਕੁਲ ਸਾਰਿਆਂ ਦੇ ਬਰਾਬਰ ਆ, ਵੱਡੇ ਕੱਦ ਦੇ ਵਿੱਚ ਆ, ਕੋਈ ਛੋਟੀ ਨਹੀਂ ਗੀ।
ਵਜਨ ਵਟਾ ਪੂਰਾ ਫੁੱਲ
ਤੇ ਥੋੜ੍ਹਾ ਜਿਹਾ ਇੱਕ ਵਾਰੀ ਥਣ ਤੁਹਾਨੂੰ ਜ਼ਰੂਰ ਆਪਾਂ ਨੇੜੇ ਤੋਂ ਦਿਖਾ ਦਿੰਦੇ ਆ।
ਲਾਗੇ,
ਆਹ ਲਓ,
ਥਣ ਬਹੁਤ ਚੰਗਾ ਬਣਾਉਂਦੀ, ਮਗਰਲਾ ਵੀ ਅਗਲਾ ਵੀ, ਅਗਲੇ ਨਾਲ ਅਗਲਾ, ਮਗਰਲੇ ਨਾਲ ਮਗਰਲਾ, ਐ ਵਧੀਆ ਚਵਾਈ ਹੁੰਦੀ ਹੈ।
ਠੀਕ ਹੈ ਜੀ, ਠੀਕ ਆ। ਲਓ ਜੀ, ਚਾਲੀ ਹਜ਼ਾਰ ਦੇ ਵਿੱਚੋਂ ਵੀ ਛੋਟ ਛੱਪਾ, ਠੀਕ ਆ। ਤੇ ਇਸ ਤੋਂ ਬਾਅਦ ਇੱਕ ਲਾਸਟ ਵਿੱਚ ਇਹ ਮੱਝ ਤੁਹਾਨੂੰ ਦਿਖਾਉਣੀ ਆਪਾਂ, ਤੋਕੜ ਗੱਬਣ ਮੱਝ, ਠੀਕ ਆ।
ਤੋਕੜ ਗੱਬਣਾ
ਤੇ ਵੀਰ ਸ਼ੇਰੇ, ਇਹ ਕਿੰਨਵੇਂ ਸੂਬੇ ਲੈ ਕੇ ਗੱਬ ਫਿਰ ਮੰਨਦੇ ਆਪਾਂ?
ਵੀਰ ਜੀ, ਇਹ ਤੀਜਾ ਸੂਆ ਸੂਗੀ ਹੁਣ।
ਤੀਜਾ।
ਹਾਂਜੀ,
ਤੇ ਹੁਣ ਥ- ਅਹ ਦੁੱਧ ਵੀ ਹੈਗਾ
ਦੁੱਧ ਭਾਜੀ ਇਹਦੇ ਕੋਲ ਛੇ ਕਿਲੋ ਹੋਊਗਾ।
ਛੇ ਕਿਲੋ।
ਹਾਂਜੀ, ਛੇ ਕਿਲੋ ਦੁੱਧ ਜੇ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਜੇ, ਤੇ ਕੱਟੀ ਵਿਖਾ ਦਿਓ ਇਹਦੀ ਮਗਰ, ਕੱਟੀ ਤੇ ਮਿਲਦੀ ਜੇ ਇੱਥੇ ਇਸੇ ਤੇ ਦੋਵੇਂ ਟਾਈਮ
ਆਹ ਮਗਰ ਕੱਟੀ, ਲਓ ਜੀ, ਆਹ ਮਗਰ ਕੱਟੀ ਹੈ, ਠੀਕ ਹੈ ਜੀ। ਕੋਈ ਛੇਆਂ ਸੱਤਾਂ ਸੱਤਾਂ ਕੁ ਮਹੀਨਿਆਂ ਦਾ ਸੂਆ ਤੁਸੀਂ ਮੰਨ ਸਕਦੇ ਹੋ ਦੋਸਤੋ, ਸੱਤਾਂ ਕੁ ਮਹੀਨਿਆਂ ਦਾ। ਆਹ ਮਗਰ ਕੱਟੀ ਤੇ ਛੇ ਕਿਲੋ ਦੁੱਧ ਆ, ਸਾਢੇ ਕੁ ਤਿੰਨ ਮੰਥ ਦੀ ਜਿਹੜੀ ਗੱਭਣ ਚੈੱਕ ਪਾਸ ਆ, ਠੀਕ ਆ।
ਗਾੜੀ ਗੱਭਣ,
ਤੇ ਅੱਗੇ ਕਿਸੇ ਵੀਰ ਨੇ ਦੋਸਤੋ ਜਦੋਂ ਇਸ ਸਟੇਜ ਦੇ ਉੱਤੇ ਆਣ ਕੇ ਕਿਸੇ ਵੀਰ ਨੇ ਪਸ਼ੂ ਲੈ ਕੇ ਜਾਣਾ, ਆਪਦੀ ਬਿਲਕੁਲ ਤੁਸੀਂ ਸਾਈ ਬਿਆਨਾ ਕਰਕੇ ਚੈੱਕ ਪਾਸ ਆਪਣਾ ਕਰਵਾ ਸਕਦੇ ਜੀ, ਠੀਕ ਆ ਜੀ।
ਚੈੱਕ ਪਾਸ। ਹਾਂਜੀ ਹਾਂਜੀ
ਗੱਭਣ ਆਪਣੇ ਵੱਲੋਂ ਓਨਰ ਨੇ ਕਰਵਾਈ ਆ, ਅੱਗੋਂ ਕੋਈ ਤੁਸੀਂ ਆਪਣੀ ਤਸੱਲੀ ਕਰ ਸਕਦੇ ਸਾਈ ਬਿਆਨਾ ਕਰਕੇ, ਠੀਕ ਆ।
ਸੰਧੂ ਸਾਹਿਬ, ਜੇ ਸਾਢੇ ਤਿੰਨਾਂ ਦੀ ਦੱਸੀ, ਸਾਢੇ ਤਿੰਨਾਂ ਦੀ ਕਰਾ ਕੇ ਦੇਵਾਂਗੇ, ਢਾਈਆਂ ਦੀ ਨਹੀਂ ਨਿਕਲਦੀ, ਕੋਈ ਮੰਨ ਲਓ ਦੋਵਾਂ ਦੀ ਨਹੀਂ ਨਿਕਲਦੀ।
ਨਾ ਬਿਲਕੁਲ ਬਿਲਕੁਲ,
ਸਾਢੇ ਤਿੰਨਾਂ ਦੀ ਕਹੀ ਤਾਂ ਸਾਢੇ ਤਿੰਨਾਂ ਦੀ ਹੋਊਗੀ। ਅੱਗੇ ਵੀ ਭੈਣ ਭਰਾਵਾਂ ਨੂੰ ਦਿੱਤੇ ਦੋ ਤਿੰਨ ਡੰਗਰ, ਆਪਾਂ ਟਾਈਮ ਉਹ ਡਾਕਟਰ ਤੋਂ ਪੁੱਛ ਕੇ ਤਾਂ ਦਸ ਪੰਦਰਾਂ ਦਿਨ ਘੱਟ ਹੀ ਦੱਸਣਾ ਭੈਣ ਭਰਾ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਦੁੱਧ ਜਿਹੜਾ ਨੈੱਟ ਛੇ ਕਿਲੋ ਥੱਲੇ ਹੋਣਾ, ਠੀਕ ਹੈ ਜੀ।
ਛੇ ਕਿਲੋ ਜੀ, ਚੋਣ ਚਾਣ ਠੰਡੀ ਸੀਲ ਆ, ਭਾਵੇਂ ਜਦੋਂ ਮਰਜ਼ੀ ਚੋ ਲਈਏ।
ਬਾਕੀ ਧਾਰਾਂ ਦਾ ਕੋਈ ਵਾਧ ਘੱਟ ਕਿਸੇ ਪਾਸਿਓਂ ਕੋਈ ਨਿੱਕੀ।
ਨਾ ਜੀ ਨਾ ਨਾ ਨਾ, ਕੋਈ ਅਗਲਾ ਚੋ ਕੇ ਤਸੱਲੀ ਕਰਕੇ ਖੜੇ।
ਬਿਲਕੁਲ। ਲਓ ਵੀ ਭਰਾਵੋ, ਤੋਕੜ ਗੱਬਣ ਮੱਝ, ਠੀਕ ਆ ਜੀ। ਇਹ ਵੀ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਵੀ ਤੋਕੜ ਗੱਬਣ ਪਸ਼ੂ ਖਰੀਦਣੀ, ਤੇ ਤੋਕੜ ਗੱਬਣ ਜਿਹੜੀ ਇਹ ਮੱਝ ਅੱਜ ਇਸ ਕਿੱਲੇ ਦੇ ਉੱਪਰ ਵਿਕਾਊ ਇੱਕ, ਮਗਰ ਕੱਟੀ ਆ ਫੀਮੇਲ ਕਾਫ।
ਇਹ ਸੰਧੂ ਸਾਹਿਬ ਇਹ ਵਿਚਾਰੀ ਖੁਸ਼ਕੀ ਦੀ ਮਰੀ, ਵੇਖੋ ਵੀ ਬਣ ਬਣ ਕੇ ਗਾਰੇ 'ਚ ਵਿਚਾਰੀ ਦਾ ਮੰਦਾ ਹਾਲ ਕੀਤਾ ਪਿਆ।
ਹੂੰ ਆ ਲਓ ਜੀ, ਠੀਕ ਆ।
ਹੜ
ਮਗਰ ਵੀ ਕੱਟੀ ਆ ਦੋਸਤੋ, ਆਹ ਕੱਟੀ ਤੁਸੀਂ ਵੇਖ ਸਕਦੇ ਜੇ ਇੱਕ ਵਾਰੀ ਫੇਰ, ਠੀਕ ਆ। ਤੇ ਕੋਈ ਸੱਤਾਂ ਕੁ ਮਹੀਨਿਆਂ ਦਾ ਸੂਆ ਹੈਗਾ, ਠੀਕ ਆ ਜੀ, ਸੱਤਾਂ ਕੁ ਮਹੀਨਿਆਂ ਦਾ ਬੱਚਾ ਹੋਊਗਾ ਇਹ। ਤੇ ਬਾਕੀ ਚੋਣ ਝਾਣ ਇੱਕ ਨੰਬਰ ਆ, ਕਿਸੇ ਪਾਸੇ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਚਵਾ ਦੇ ਵਿੱਚ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਕਿਸੇ ਤਰ੍ਹਾਂ ਕੋਈ ਧਾਰਾਂ ਵੱਧ ਘੱਟ ਨਹੀਂ।
ਚੋਣ ਚਾਣ ਪੋਲੀ ਵਧੀਆ,
ਪਰ ਫਿਰ ਵੀ ਆਪਣੀ ਤਸੱਲੀ ਕਿਸੇ ਨੇ ਕਰ ਹੀ ਲੈਣੀ ਆ, ਕਿਉਂਕਿ ਜਿਹੜਾ ਪਸ਼ੂ ਦੁੱਧ ਤੇ ਚੱਲਣ ਡਿਆ ਉਹਦੀ ਤਸੱਲੀ ਜਿਹੜੀ ਦੋਸਤੋ ਹਰ ਕੋਈ ਵੀਰ ਨੇ ਕਰ ਹੀ ਲੈਣੀ ਘਰ ਆਣ ਕੇ।
ਆਪ ਤਸੱਲੀ ਕਰੇ।
ਤੇ ਸ਼ੇਰੇ ਵੀਰ, ਤੋਕੜ ਗੱਬਣੇ ਇਸ ਮੱਝ ਦਾ ਕੀ ਕਰੂਗਾ ਮੁੱਲ?
ਮੁੱਲ ਭਾਈ ਅਠਵੰਜਾ ਹਜ਼ਾਰ ਦੀ ਦੇ ਦਾਂਗੇ।
ਅਠਵੰਜਾ ਦੀ।
ਅਠਵੰਜਾ।
ਕੱਢ ਦਈਏ ਕਸਰਾ ਕੁਸਰਾ।
ਨਹੀਂ, ਮੈਂ ਹੀ ਚੰਗੀ ਜੇ, ਮੈਂ ਚੰਗੀ ਆ।
ਹੈ।
ਚਾਰ ਮਹੀਨੇ ਨੇ ਦੁੱਧ ਦੇ ਜਾਣਾ ਤੇ ਗਾੜੀ ਫੇਰ ਲਾਏ ਬੰਦੀ ਆ।
ਅੱਛਾ,
ਸੱਤ ਅੱਠ ਹਜ਼ਾਰ ਦੀ ਇਹਦੀ ਕੱਟੀ ਕੱਟੀ ਆ, ਵੇਖ ਲਓ, ਵਿਖਾਓ।
ਹਾਂ, ਨਹੀਂ ਅੱਠ ਸੱਤ ਹਜ਼ਾਰ ਦੀ ਚਲੋ ਕੱਟੀ ਆ ਮਗਰ।
ਸੱਤ ਅੱਠ ਹਜ਼ਾਰ ਦੀ ਜਿਹੜੇ ਮਰਜ਼ੀ ਭੈਣ ਭਰਾ ਗਿਣ ਲੈਣੇ ਦੀ ਕੱਟੀ ਆ।
ਹਾਂ, ਲਓ ਜੀ, ਠੀਕ ਆ।
ਆ ਵੇਖੋ,
ਸੋ ਕੱਟੀ ਵੀ ਆ ਦੋਸਤੋ, ਅਠਵੰਜਾ ਹਜ਼ਾਰ ਦੀ ਇਹ ਮੱਝ ਤੇ ਮਗਰ ਕੱਟੀ ਆ। ਕੱਟੀ ਵੀ ਬਿਲਕੁਲ ਕਰਮਾਂ ਵਾਲੀ, ਕੋਈ ਸਾਲ ਤੱਕ ਪੂਰੀ ਜਵਾਨ ਹੋ ਜਾਣੀ ਹੈ, ਠੀਕ ਹੈ ਜੀ। ਕੱਦ ਕੱਦ ਸੋਹਣਾ ਕਰ ਜੂਗੀ, ਕੱਟੀ ਚੰਗੀ ਆ ਮਗਰ।
ਲੱਤਾਂ ਲੁੱਤਾਂ ਚੰਗੀਆਂ, ਸਿੱਧੀਆਂ ਸਿੱਧੀ ਆ ਕੱਟੀ।
ਹਾਂ ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਇਹ ਪਸ਼ੂ ਅੱਜ ਵੀਰ ਸ਼ੇਰੇ ਦੇ ਕੋਲ ਅਵੇਲੇਬਲ ਨੇ ਔਲਖ ਡੇਅਰੀ ਫਾਰਮ ਤੇ। ਖਾਸ ਵਿਜ਼ਿਟ ਤੁਸੀਂ ਪਿੰਡ ਬਾਂ ਕਰਨੀ ਆ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਸ਼ੂ ਟੋਟਲ ਅੱਜ ਛੇ ਦਿਖਾਉਣੇ ਸੀ ਤੁਹਾਨੂੰ, ਜਿਨ੍ਹਾਂ ਦੇ ਵਿੱਚੋਂ ਪਹਿਲਣਾਂ ਵੱਛੀਆਂ, ਸੂਈਆਂ ਸਵਾਈਆਂ ਵੀ ਹੈਗੀਆਂ ਨੇ, ਗੱਭਣ ਵੀ ਆ ਤੇ ਹਾਂ ਤਿੰਨ ਗੱਭਣ ਆ, ਠੀਕ ਆ, ਦੋ ਸੂਈਆਂ।
ਦੋ ਸੂਈਆਂ ਜੇ, ਤਿੰਨ ਗੱਭਣਾ।
ਪੂਰੀ ਇਨਫੋਰਮੇਸ਼ਨ ਮਿਲ ਗਈ ਆ ਦੋਸਤੋ। ਬਾਕੀ ਵੀਡੀਓ ਨੂੰ ਇੱਕ ਵਾਰੀ ਦੋ ਵਾਰੀ ਧਿਆਨ ਦੇ ਨਾਲ ਜ਼ਰੂਰ ਦੇਖ ਲਿਓ। ਉਸ ਤੋਂ ਬਾਅਦ ਓਨਰ ਦੇ ਨਾਲ, ਮਾਲਕ ਦੇ ਨਾਲ ਕਿਸੇ ਵੀਰ ਨੇ ਸਾਈ ਬਿਆਨਾ ਕਰਨਾ ਹੁੰਦਾ ਤੇ ਪੂਰੀ ਡਿਟੇਲ ਜਿਹੜੀ ਤੁਹਾਨੂੰ ਮਿਲ ਚੁੱਕੀ ਆ। ਤੇ ਸ਼ੇਰੇ ਵੀਰ ਨੰਬਰ ਬੋਲਦੇ ਆਪਣੇ।
ਨੰਬਰ ਭਾਈ ਸਤੱਤਰ ਇੱਕ ਸੌ ਪੰਜ ਸਤੱਤਰ ਹਜ਼ਾਰ ਨੜਿਨਵੇਂ ਇੱਕ ਚਾਲੀ ਤਿਰਾਸੀ ਜ਼ੀਰੋ ਸੱਤ।
ਠੀਕ ਹੈ ਭਰਾ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।